ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਅ, ਜਿਸ ਤਰ੍ਹਾਂ ਪੂਰਾ ਇਹ ਮਹੀਨਾ ਹੀ ਅ, ਦਿਨ ਤਿਉਹਾਰਾਂ ਦਾ ਹੈ, ਸਾਡੇ ਨਾਲ ਜੁੜ ਚੁੱਕੇ ਨੇ ਸਮਾਜ ਸੇਵੀ ਅ, ਰਵੀ ਬਸਰਾ ਜੀ। ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਜਿਸ ਤਰ੍ਹਾਂ ਦਿਨ ਤਿਉਹਾਰਾਂ ਦਾ ਇਹ ਪੂਰਾ ਹਫਤਾ ਚੱਲ ਰਿਹਾ ਹੈਗਾ ਆ, ਇਸ ਮੌਕੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਕਿਸ ਤਰ੍ਹਾਂ ਸੰਦੇਸ਼ ਦਵੋਗੇ, ਮੁਬਾਰਕਾਂ ਕਿੱਦਾਂ ਦਿੰਦੇ?
ਮੈਂ ਰਵੀ ਬਸਰਾ ਆਪਣੇ ਇੰਸ਼ੋਰੈਂਸ ਸੈਂਟਰ ਵੱਲੋਂ, ਆਪਣੇ ਸਟਾਫ ਵੱਲੋਂ ਅਤੇ ਵਾਰਡ ਨੰਬਰ ਸੱਤ ਤੋਂ ਕੌਂਸਲਰ ਗੀਤਾ ਬਸਰਾ ਜੀ ਵੱਲੋਂ ਸਾਰੇ ਨਕੋਦਰ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭਾਰਤ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਅਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹਾਂ ਕਿ ਆਉਣ ਵਾਲਾ ਸਮਾਂ ਸਾਡੇ ਨਕੋਦਰ ਵਾਸੀਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀ ਲੈ ਕੇ ਆਵੇ, ਤਰੱਕੀ ਲੈ ਕੇ ਆਵੇ।
ਜੀ। ਜੀ। ਜੀ, ਅ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਅਕਸਰ ਕਿ ਗ੍ਰੀਨ DIWALI ਮਨਾਈ ਜਾਵੇ, ਅ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਮੈਸੇਜ ਦੇਣਾ ਚਾਹੁੰਦਾ, ਖਾਸ ਕਰ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਵੀ, ਕਿ ਉਹ ਗਰੀਨ ਅਤੇ ਸੇਫ DIWALI ਮਨਾਉਣ, ਪੋਲਿਊਸ਼ਨ ਘੱਟ ਤੋਂ ਘੱਟ ਫੈਲਾਉਣ।
ਜੀ। ਜੀ, ਅ, ਜਿੱਦਾਂ ਹੁਣ ਤੁਸੀਂ ਪੋਲਿਊਸ਼ਨ ਦੀ ਵੀ ਗੱਲ ਕੀਤੀ ਹੈਗੀ ਆ, ਅਤੇ ਇਸ ਵਿੱਚ ਜਿਸ ਤਰ੍ਹਾਂ ਅ, ਪਿੱਛੇ ਕਾਫੀ ਹੜ੍ਹ ਆਏ, ਬਹੁਤ ਬੁਰਾ ਹਾਲ ਹੋਇਆ, ਲੇਕਿਨ ਉਹਦੇ ਪਿੱਛੇ ਕਾਰਨ ਕੀ ਹੈ ਵੀ ਦਰੱਖਤ ਜਿਹੜੇ ਆ ਕੱਟੇ ਜਾ ਰਹੇ ਬਹੁਤ ਵੱਡੇ ਲੈਵਲ 'ਤੇ, ਅਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹੈਗੇ ਆ ਵੀ ਕਿਤੇ ਨਾ ਕਿਤੇ ਜਿਹੜੇ ਆ ਜੇ ਕੱਟੇ ਜਾ ਰਹੇ ਦਰੱਖਤ, ਕਿਉਂਕਿ ਡਿਵਲਪਮੈਂਟ ਵੀ ਜ਼ਰੂਰੀ ਹੈਗਾ ਆ, ਉਸ ਦੇ ਨਾਲ ਕੀ ਆ ਵੀ ਨਵੇਂ ਜਿਹੜੇ ਬੂਟੇ ਆ, ਅ, ਦਰੱਖਤ ਲਾਏ ਜਾਣ, ਅ, ਉਸ ਲਈ ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਦਰਸ਼ਕਾਂ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਆ ਤਾਂ ਕਿ ਆਪਾਂ ਗਰੀਨ DIWALI ਦਾ ਮੈਸੇਜ ਦੇ ਸਕੀਏ।
ਜੀ, ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਸਾਡੀ ਸਮੁੱਚੀ ਟੀਮ ਦੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you ਜੀ।
ਧੰਨਵਾਦ ਜੀ।